ਧੰਨਵਾਦ ਭਗਵੰਤ ਮਾਨ ਜੀ। ਅਸਲ 'ਚ ਨਾ ਅਸੀਂ ਲੰਬੇ ਸਮੇਂ ਤੋਂ ਜਿਹੜੀ ਤਰੱਕੀ ਹੋ ਰਹੀ ਸੀ, ਉਹ ਤਰੱਕੀ ਕਰਕੇ ਪੁਰਾਣਾ ਪੰਜਾਬ ਭੁੱਲ ਗਏ ਸੀ। ਤੁਹਾਡੀ ਕਿਰਪਾ ਸਦਕਾ ਪਿਛਲੇ ਤਕਰੀਬਨ 54 ਘੰਟੇ ਤੋਂ ਬੱਤੀ ਨਹੀਂ ਹੈਗੀ ਤੇ ਆ ਦੇਖੋ ਪੱਖਾ ਝੱਲਦੇ ਪਏ ਆ, ਇਨਵਰਟਰ ਵੀ ਫੇਲ ਹੋ ਗਏ ਹੋਏ ਆ। ਪੁਰਾਣਾ ਪੰਜਾਬ ਤੁਸੀਂ ਯਾਦ ਕਰਾਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਹੋਰ ਤਾਕਤ ਬਖਸ਼ੇ ਤਾਂ ਕਿ ਇਹ ਜਿਹੜਾ ਪੱਖਾ ਹੈ, ਕਮਰਿਆਂ 'ਚ ਸੌਣ ਦੀ ਆਦਤ ਪੈ ਗਈ ਆ, ਲੱਗਦਾ ਤੁਸੀਂ ਦੁਬਾਰਾ ਹੁਣ ਛੱਤ ਤੇ ਸੌਣ ਦੀ ਆਦਤ ਪਵਾਓਗੇ। ਜੈ ਹਿੰਦ ਜੀ, ਜੈ ਹਿੰਦ ਭਗਵੰਤ ਮਾਨ ਜੀ, ਧੰਨਵਾਦ। ਧੰਨਵਾਦ ਭਗਵੰਤ ਮਾਨ ਜੀ। ਅਸਲ 'ਚ ਨਾ ਅਸੀਂ ਲੰਬੇ ਸਮੇਂ ਤੋਂ ਜਿਹੜੀ ਤਰੱਕੀ ਹੋ ਰਹੀ ਸੀ, ਉਹ ਤਰੱਕੀ ਕਰਕੇ ਪੁਰਾਣਾ ਪੰਜਾਬ ਭੁੱਲ ਗਏ ਸੀ। ਤੁਹਾਡੀ ਕਿਰਪਾ ਸਦਕਾ ਪਿਛਲੇ ਤਕਰੀਬਨ 54 ਘੰਟੇ ਤੋਂ ਬੱਤੀ ਨਹੀਂ ਹੈਗੀ ਤੇ ਆ ਦੇਖੋ ਪੱਖਾ ਝੱਲਦੇ ਪਏ ਆ, ਇਨਵਰਟਰ ਵੀ ਫੇਲ ਹੋ ਗਏ ਹੋਏ ਆ। ਪੁਰਾਣਾ ਪੰਜਾਬ ਤੁਸੀਂ ਯਾਦ ਕਰਾਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਹੋਰ ਤਾਕਤ ਬਖਸ਼ੇ ਤਾਂ ਕਿ ਇਹ ਜਿਹੜਾ ਪੱਖਾ ਹੈ, ਕਮਰਿਆਂ 'ਚ ਸੌਣ ਦੀ ਆਦਤ ਪੈ ਗਈ ਆ, ਲੱਗਦਾ ਤੁਸੀਂ ਦੁਬਾਰਾ ਹੁਣ ਛੱਤ ਤੇ ਸੌਣ ਦੀ ਆਦਤ ਪਵਾਓਗੇ। ਜੈ ਹਿੰਦ ਜੀ, ਜੈ ਹਿੰਦ ਭਗਵੰਤ ਮਾਨ ਜੀ, ਧੰਨਵਾਦ।